2100 ਰੁਪਇਆ ਸਵਰਗਵਾਸੀ ਸ੍ਰੀ ਪਵਨ ਕੁਮਾਰ ਜੀ ਮਿੱਤਲ ਜੀ, 500 ਰੁਪਇਆ ਮਾਸਟਰ ਹਰਜਿੰਦਰਪਾਲ ਜੀ, 2100 ਰੁਪਇਆ ਸਵਰਗਵਾਸੀ ਹੰਸਰਾਜ ਜੀ ਖੁਰਾਣਾ ਜੀ, 1100 ਰੁਪਏ ਸਵਰਗਵਾਸੀ ਸ੍ਰੀ ਲਾਲ ਚੰਦ ਜੀ ਨਕੋਦਰ ਵਾਲੇ, 500 ਰੁਪਇਆ ਸਵਰਗਵਾਸੀ ਸ੍ਰੀ ਕਸ਼ਮੀਰੀ ਲਾਲ ਜੀ, 50 ਰੁਪਏ ਸ੍ਰੀ ਰਾਜੂ ਚਾਵਲਾ ਬਸਤੀ ਵਾਲੇ, 500 ਰੁਪਇਆ ਬਲਕਾਰ ਜੀ, 500 ਰੁਪਇਆ ਸ੍ਰੀ ਕੇਵਲ ਮੋਹਨ ਜੀ ਲਾਂਬੜਾ ਵਾਲੇ, 500 ਰੁਪਇਆ ਸ੍ਰੀ ਸ਼ਾਮ ਲਾਲ ਮੋਹਨ ਜੀ ਫਰੂਟ ਵਾਲੇ ਅੱਡਾ ਲਾਂਬੜਾ, 1100 ਰੁਪਏ ਡਾਕਟਰ ਸਤਪਾਲ ਜੀ ਹੈਪੀ, 3100 ਰੁਪਇਆ ਮਾਸਟਰ ਸ੍ਰੀ ਨਿਰਮਲ ਕੁਮਾਰ ਜੀ, 500 ਰੁਪਇਆ ਗੁਫਤਦਾਨ, ਮਹਾਮਾਈ ਦੇ ਚਰਨਾਂ 'ਚ ਅਰਦਾਸ ਆਈ ਆ। 5100 ਰੁਪਇਆ ਸ੍ਰੀ ਵਿਨੋਦ ਮੋਹਨ, ਕਰਨ ਮੋਹਨ, ਮੋਹਨ ਮੈਡੀਕਲ ਹਾਲ ਅੱਡਾ ਲਾਂਬੜਾ ਵਾਲੇ, 2100 ਰੁਪਇਆ ਪ੍ਰਿਯੰਕਾ ਕੈਨੇਡਾ ਵਾਲੇ ਮਨੀਸ਼ ਭੱਟੀ ਜੀ, ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਗਏ। ਜਿਸ ਮਨੋਕਾਮਨਾ ਅਰਦਾਸ ਕਰਾਈ ਆ, ਮਨੋਕਾਮਨਾ ਪੂਰਨ ਕਰਨਾ। 500 ਰੁਪਇਆ ਵਿਸ਼ਾਲ ਕੰਡਾ ਜੀ, 500 ਰੁਪਇਆ ਅਗਮ, ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਗਏ। ਜਿਸ ਮਨੋਕਾਮਨਾ ਅਰਦਾਸ ਕਰਾਈ, ਮਨੋਕਾਮਨਾ ਪੂਰਨ ਕਰਨਾ, ਮਿਹਰ ਭਰਿਆ ਹੱਥ ਰੱਖਣਾ।
अब ਬਾਕੀ ਨਾਮ ਬੋਲਣੇ ਆ।
ਇਹ ਕੁਝ ਸਾਡੇ ਦਾਨੀ ਸੱਜਣ ਜਿਨ੍ਹਾਂ ਦੇ ਪਾਸ ਅਸੀਂ ਕੈਲੰਡਰ ਦੇਣ ਵਾਸਤੇ ਗਏ ਸੀ, ਉਹਨਾਂ ਨੇ ਸਾਨੂੰ ਮਾਇਆ ਦਿੱਤੀ ਆ ਇਸ ਮੰਦਰ ਵਾਸਤੇ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਉਹਨਾਂ ਦੇ ਨਾਮ ਵੀ ਇਸ ਪ੍ਰਕਾਰ ਆ।
Hello, hello. 1100 ਰੁਪਈਆ ਮੋਹਿਤ ਜੀ ਸਪੇਨ ਤੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। ਬੋਲ ਸੱਚੇ ਦਰਬਾਰ ਕੀ ਜੈ। ਸਭ ਤੋਂ ਪਹਿਲੀ ਅਰਦਾਸ 11,000 ਰੁਪਈਆ ਸਵਰਗੀ ਪੰਡਤ ਸ਼੍ਰੀ ਇੰਦਰਜਾਤ ਜੀ, ਗੌਰਵ ਐਂਡ ਜੈਕੀ ਜੀ, ਇਹਨਾਂ ਵੱਲੋਂ 11,000 ਰੁਪਈਆ। ਸਭ ਤੋਂ ਪਹਿਲੇ ਇਹਨਾਂ ਦੀ ਅਰਦਾਸ ਮਹਾਮਾਈ ਦੇ ਚਰਨਾਂ 'ਚ ਲੱਗੀ ਆ। ਪੰਡਤ ਜੀ ਦੀ ਦੇਣ ਨੂੰ ਕੋਈ ਭੁਲਾ ਨਹੀਂ ਸਕਦਾ। ਸਭ ਮਹਾਮਾਈ ਦੀ ਕਿਰਪਾ ਨਾਲ ਇਹਨਾਂ ਬੱਚਿਆਂ ਦੇ ਹਮੇਸ਼ਾ ਕਿਰਪਾ ਬਣੀ ਰਵੇ। 51,000 ਰੁਪਈਏ ਸਵਰਗੀ ਸ਼੍ਰੀ ਕੇਵਲ ਕਿਸ਼ਨ ਗਾਂਧੀ ਜੀ ਐਂਡ ਸਵਰਗੀ ਰੇਖਾ ਗਾਂਧੀ ਜੀ, ਦੀਪੂ ਗਾਂਧੀ ਜੀ, ਇਹ ਸਾਡੇ ਕੋਲ ਹੀ ਬੈਠੇ ਆ। ਦੀਪੂ ਗਾਂਧੀ ਜੀ, 51,000 ਰੁਪਈਆ। 21,000 ਰੁਪਈਆ ਸਵਰਗੀ ਸ਼੍ਰੀ ਓਮ ਪ੍ਰਕਾਸ਼ ਗਾਂਧੀ ਜੀ, ਟਿੰਕੂ ਗਾਂਧੀ ਜੀ ਤੇ ਸਰਬਜੀਤ ਗਾਂਧੀ ਜੀ USA ਵਾਲੇ, ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ।
51,000 ਰੁਪਈਆ ਸਾਡੇ ਪ੍ਰਧਾਨ ਜੀ ਸ਼੍ਰੀ ਰਵਿੰਦਰ ਕੁਮਾਰ ਗੁਪਤਾ ਜੀ, ਸੁਮਿਤ ਗੁਪਤਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਆ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। ਕਾਕਾ ਉਦੇ ਗੁਪਤਾ ਜੀ ਕੈਨੇਡਾ ਵਾਲੇ, ਪ੍ਰਧਾਨ ਜੀ ਦੇ ਪੋਤੇ ਦੇ ਨਾਮ ਤੇ 51,000 ਰੁਪਈਆ ਅਰਦਾਸ ਜੀ। ਸਾਡੇ ਨਾਲੋਂ ਜ਼ਿਆਦਾ ਟੈਨਸ਼ਨ ਉਹਨਾਂ ਨੂੰ, ਉੱਥੇ ਬੈਠੇ ਆ, ਸਾਰੇ ਕੰਮ ਅੱਧੇ ਨਾਲੋਂ ਜ਼ਿਆਦਾ ਉਹਨਾਂ ਨੇ ਉੱਥੇ ਬੈਠ ਕੇ ਹੀ ਕਰਵਾ ਦਿੱਤੇ ਸਾਡੇ। ਉਹਨਾਂ ਦੇ ਨਾਂ ਦਾ ਇੱਕ ਜੈਕਾਰਾ ਲਾ, ਜੈਕਾਰਾ ਸ਼ੇਰਾਂ ਵਾਲੀ ਦਾ। 55,000 ਰੁਪਈਆ ਸਵਰਗੀ ਸ਼੍ਰੀ ਕਸ਼ਮੀਰੀ ਲਾਲ ਜੀ ਚੁੱਗ ਦੇ ਪਰਿਵਾਰ ਵੱਲੋਂ ਸ਼੍ਰੀ ਸੰਜੀਵ ਮਿੱਠੂ ਜੀ ਕੈਨੇਡਾ ਵਾਲੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। 50,000 ਰੁਪਈਆ ਸਾਡੇ ਓਂਕਾਰ ਮਿੱਤਲ ਜੀ, ਸਾਡੇ ਨਾਲ ਹੀ ਬੈਠੇ, ਇਹਨਾਂ ਦੇ ਬੇਟੇ ਰਮਨ ਕੁਮਾਰ ਮਿੱਤਲ ਜੀ ਮਨੀਲਾ ਵਾਲੇ, ਉਹ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ ਆ, ਮਹਾਮਾਈ ਮਿਹਰ ਭਰਿਆ ਹੱਥ ਰੱਖੇ। 35,000 ਰੁਪਈਆ ਰਜਿੰਦਰ ਕੁਮਾਰ ਜੀ, ਸਾਡੇ ਸੂਰਜ ਕਰਿਆਨਾ ਸਟੋਰ ਭਵਨ ਦੀ ਜਿੰਨੀ ਵੀ ਡੈਕੋਰੇਸ਼ਨ ਆ, ਸਾਰੇ ਇਹਨਾਂ ਦੇ ਪਰਿਵਾਰ ਵੱਲੋਂ। ਇਹਨਾਂ ਦੇ ਪਰਿਵਾਰ ਵੱਲੋਂ ਹੋਰ ਵੀ ਸਾਰਾ ਕਰਿਆਨੇ ਦਾ ਸਮਾਨ, ਖੁੱਲੀ ਛੁੱਟੀ ਆ, ਜੋ ਮਰਜ਼ੀ ਦੁਕਾਨ ਤੋਂ ਆ ਕੇ ਲੈ ਜਾਓ। ਨਹੀਂ, ਰੈੱਡ ਬੁੱਲ ਨਹੀਂ, ਕੋਕ ਦੀਆਂ ਬੋਤਲਾਂ ਨਾਲ। ਸਵਰਗੀ ਸ਼੍ਰੀ ਸੋਮਨਾਥ ਗਾਂਧੀ ਜੀ, ਉਹਨਾਂ ਦੇ ਪਰਿਵਾਰ ਵੱਲੋਂ ਮਿੰਟੂ ਗਾਂਧੀ ਜੀ ਕਾਕਾ ਦਿਵਾਂਸ਼ ਅਰੋੜਾ ਦੇ ਨਾਮ ਤੇ ਅਰਦਾਸ ਕਰਾ ਰਹੇ ਆ, ਮਹਾਮਾਈ ਚੜ੍ਹਦੀ ਕਲਾ ਚ ਰੱਖੇ। 21,000 ਰੁਪਈਆ ਸੁਰਿੰਦਰ ਕੁਮਾਰ ਠਾਕਰ ਜੀ ਜਲੰਧਰ ਤੋਂ, ਉਹ ਵੀ ਮਹਾਮਾਈ ਦੇ ਚਰਨਾਂ 'ਚ ਅਰਦਾਸ ਆਈ ਆ, ਮਹਾਮਾਈ ਜਾਨੀ ਜਾਨ ਆ, ਕਿਰਪਾ ਵਰਸਾਵੇ। 21,000 ਰੁਪਈਆ ਬਿੰਨੀ ਕਲਾਥ ਹਾਊਸ ਸਾਡਾ ਲਾਂਬੜਾ, ਉਹਨਾਂ ਦੇ ਪਰਿਵਾਰ ਵੱਲੋਂ ਅਰਦਾਸ ਆਈ ਆ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। 60,000 ਰੁਪਈਆ ਸ਼੍ਰੀ ਇੰਦਰ ਮੋਹਨ ਸਪੇਨ ਜੀ, ਸਪੇਨ ਤੋਂ, ਨਾਲ ਕਸ਼ਮੀਰੀ ਲਾਲ ਜੀ ਦੇ ਪਰਿਵਾਰ ਵੱਲੋਂ ਅਰਦਾਸ ਆ। ਝੰਡੇ ਧਜਾ ਵੀ ਇਹਨਾਂ ਦੇ ਪਰਿਵਾਰ ਵੱਲੋਂ ਮਹਾਮਾਈ ਦੇ ਚਰਨਾਂ ਚ ਆਈ ਆ, ਮਹਾਮਾਈ ਕਿਰਪਾ ਵਰਸਾਵੇ। ਸ਼੍ਰੀ 21,000 ਰੁਪਈਆ ਸ਼੍ਰੀ ਹੇਮਰਾਜ ਜੀ ਟੋਹਾਨੀ, ਉਹਨਾਂ ਦੇ ਬੇਟੇ ਜੋਤੀ ਚੌਹਾਨੀ ਜੀ ਦੀ ਅਰਦਾਸ ਮਹਾਮਾਈ ਦੇ ਚਰਨਾਂ 'ਚ 21,000 ਰੁਪਈਆ।
21,000 ਰੁਪਈਆ ਸ਼੍ਰੀ ਕਸ਼ਮੀਰੀ ਲਾਲ ਜੀ, ਪ੍ਰਦੀਪ ਕੁਮਾਰ ਤੇ ਦੀਪਕ ਕੁਮਾਰ ਅਰੋੜਾ ਸਪੇਨ ਵਾਲੇ, ਉਹਨਾਂ ਵੱਲੋਂ, ਪਰਿਵਾਰ ਵੱਲੋਂ ਅਰਦਾਸ ਮਹਾਮਾਈ ਦੇ ਚਰਨਾਂ 'ਚ, ਮਹਾਮਾਈ ਕਿਰਪਾ ਬਰਸਾਏ। 11,000 ਰੁਪਈਆ ਸ਼੍ਰੀ 11,000 ਰੁਪਈਆ ਸ਼੍ਰੀ ਰਾਜੂ ਗਾਂਧੀ ਜੀ, ਕਰਨ ਗਾਂਧੀ ਜੀ ਕੈਨੇਡਾ ਤੋਂ, ਮਹਾਮਾਈ ਦੇ ਚਰਨਾਂ 'ਚ 11,000 ਰੁਪਈਆ। 11,000 ਰੁਪਈਆ ਸ਼੍ਰੀ ਅਸ਼ਨੀ ਗਾਂਧੀ, ਅਨੁਜ ਗਾਂਧੀ ਜੀ USA ਵਾਲੇ, ਅਨੁਜ ਗਾਂਧੀ ਜੀ USA ਤੋਂ 11,000 ਰੁਪਏ ਮਹਾਮਾਈ ਦੇ ਚਰਨਾਂ 'ਚ ਅਰਦਾਸ। 11,000 ਰੁਪਈਆ ਸਾਡੇ ਸਾਬਕਾ ਸਰਪੰਚ ਬਾਊ ਓਮ ਪ੍ਰਕਾਸ਼ ਜੀ ਦੇ ਪਰਿਵਾਰ ਵੱਲੋਂ ਅਰਦਾਸ ਹੈ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। 21,000 ਰੁਪਈਆ ਸ਼੍ਰੀ ਹਰੀ ਕਿਸ਼ਨ ਮਿੱਤਲ ਜੀ, ਅਰਵਿੰਦ ਮਿੱਤਲ ਤੇ ਰਾਜੂ ਮਿੱਤਲ ਜੀ ਇਟਲੀ ਤੋਂ, ਮਹਾਮਾਈ ਦੇ ਚਰਨਾਂ 'ਚ 21,000 ਰੁਪਈਏ ਦੇ ਅਰਦਾਸ। 11,000 ਰੁਪਈਏ ਸਵਰਗੀ ਸ਼੍ਰੀ ਰਾਮ ਸਰੂਪ ਜੀ, ਸਾਡੇ ਮੰਡਲੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਸਵਰਗੀ ਮਾਸਟਰ ਰਾਮ ਸਰੂਪ ਜੀ ਦੇ ਪਰਿਵਾਰ ਵੱਲੋਂ 11,000 ਰੁਪਏ। 11,000 ਰੁਪਈਆ ਪ੍ਰਦੀਪ ਟੋਹਾਨੀ USA ਵਾਲੇ, ਉਹਨਾਂ ਦੀ ਵੀ 11,000 ਰੁਪਈਆ ਉਹਨਾਂ ਦੇ ਪਰਿਵਾਰ ਵੱਲੋਂ ਹੋਰ ਅਰਦਾਸ ਆ। ਮਹਾਮਾਈ, ਹੈਲੋ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। ਸਵਰਗੀ ਸ਼੍ਰੀ ਮੋਹਨ ਲਾਲ ਵਰਮਾ ਜੀ, ਹਨੀ ਤੇ ਰਾਹੁਲ ਵਰਮਾ, ਉਹਨਾਂ ਦੇ ਨਾਮ ਤੇ ਮਹਾਮਾਈ ਦੇ ਅਰਦਾਸ 11,000 ਰੁਪਈਆ। 11,000 ਰੁਪਈਆ ਸ਼੍ਰੀ ਨਰਿੰਦਰ ਕੁਮਾਰ ਜੀ ਚੁੱਗ, ਨਿਤਿਨ ਤੇ ਮੋਹਿਤ ਜੀ ਸਪੇਨ ਵਾਲੇ, ਮਹਾਮਾਈ ਦੇ ਚਰਨਾਂ 11,000 ਰੁਪਈਆ। 11,000 ਰੁਪਈਆ ਸੁਰਿੰਦਰ ਅਰੋੜਾ, ਗੌਰਵ ਅਰੋੜਾ ਸਪੇਨ ਵਾਲੇ, ਮਹਾਮਾਈ ਦੇ ਚਰਨਾਂ 'ਚ 11,000 ਰੁਪਈਆ। ਸੋ 11,000 ਰੁਪਈਆ ਸਵਰਗੀ ਸ਼੍ਰੀ ਮਦਨ ਲਾਲ ਜੀ ਚੁੱਗ, ਕਪਿਲ ਤੇ ਸਨੀ ਜੀ ਸਪੇਨ ਵਾਲੇ, ਜੋ ਕਿ 8 ਸਾਲ ਬਾਅਦ ਮਹਾਮਾਈ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੇ ਆ, ਇਹਨਾਂ ਦੇ ਨਾਂ ਦਾ ਵੀ ਜੈਕਾਰਾ ਲਾ, ਜੈਕਾਰਾ ਸ਼ੇਰਾਂ ਵਾਲੀ ਦਾ। 11,000 ਰੁਪਈਆ ਗੁਲਸ਼ਨ ਗੁੰਬਰ ਜੀ, ਭਰਤ ਗੁੰਬਰ ਕੈਨੇਡਾ ਵਾਲੇ, ਉਹਨਾਂ ਦੇ ਬੇਟੇ ਨੇ ਉੱਥੋਂ ਕੈਨੇਡਾ ਤੋਂ 11,000 ਰੁਪਏ ਅਰਦਾਸ ਕਰਾਈ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ।
11,000 ਰੁਪਇਆ ਹੋਰ ਰਣਜੀਤ ਸਿੰਘ ਜੀ ਗਗਨਦੀਪ, ਗਗਨਦੀਪ ਦੇ ਨਾਮ ਤੇ 11,000 ਰੁਪਇਆ ਉਹਨਾਂ ਦੇ ਪਰਿਵਾਰ ਵੱਲੋਂ ਅਰਦਾਸ ਆਈ। 11,000 ਰੁਪਇਆ ਰਜਿੰਦਰ ਗੁਪਤਾ ਜੀ, ਕਲਿਆਣ ਖਾਸ ਸਟੋਰ ਅੱਡਾ ਲਾਂਬੜਾ। 21,000 ਰੁਪਇਆ ਸ਼੍ਰੀ ਕ੍ਰਿਸ਼ਨ ਲਾਲ ਅਰੋੜਾ ਜੀ, ਸ਼ੈਂਕੀ ਸਪੇਨ ਵਾਲੇ ਤੇ ਨੰਨੂ ਜੀ, ਤੇ ਬਰਫ਼ ਦੀ ਸੇਵਾ, ਜਿੰਨੀ ਬਰਫ਼ ਲੱਗੀ, ਪਾਣੀ, ਸਭ ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ, ਜਿੰਨੀ ਵੀ ਬਰਫ਼ ਦੀ। ਆਟੋ ਦੀ ਸਰਵਿਸ ਵੀ ਫ੍ਰੀ, ਜਿੰਨੇ ਵੀ ਆਟੋ ਦੇ ਗੇੜੇ ਲੱਗੇ ਸਭ ਇਹਦੇ ਵੱਲੋਂ ਫ੍ਰੀ ਆ। 5100 ਰੁਪਏ ਸ਼੍ਰੀ ਬ੍ਰਿਜਮੋਹਨ ਅਰੋੜਾ ਜੀ, ਰੋਹਿਤ ਅਰੋੜਾ, ਸਨੀ ਅਰੋੜਾ ਯੂਕੇ ਵਾਲੇ, ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਲਏ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। 5100 ਰੁਪਈਆ ਨਾਵਲਟੀ ਜਨਰਲ ਸਟੋਰ ਅੱਡਾ ਲਾਂਬੜਾ। ਤੇ ਮੰਦਰ ਦੇ ਵਿੱਚ ਜਿੰਨੇ ਵੀ ਸਫਾਈ ਦਾ ਸਮਾਨ ਆ ਰਿਹਾ, ਜੋ ਵੀ ਝਾੜੂ ਪੋਚਾ, ਸਭ ਇਹਨਾਂ ਵੱਲੋਂ ਫ੍ਰੀ ਆ। ਸਾਰਾ ਸਾਲ ਜਿੰਨਾ ਮਰਜ਼ੀ ਸਮਾਨ ਆਵੇ, ਸਭ ਇਹਨਾਂ ਦੇ ਪਰਿਵਾਰ ਵੱਲੋਂ ਫ੍ਰੀ ਆ। ਜੈਕਾਰਾ ਸ਼ੇਰਾਂ ਵਾਲੀ ਦਾ। ਪੱਖਿਆਂ ਤੇ ਕੂਲਰਾਂ ਦੀ ਸੇਵਾ 21,000 ਰੁਪਈਆ, ਇਹ ਆਪਾਂ ਨੂੰ ਗੁਪਤ ਦਾਨ ਆਏ ਆ। ਮਹਾਮਾਈ ਜਾਨੀ ਜਾਨ ਕਿਰਪਾ ਬਰਸਾਏ। 5100 ਰੁਪਈਆ ਭਵਿਸ਼ ਤੇ ਬੇਬੀ ਕਸ਼ਿਸ਼ ਜੀ ਦੇ ਨਾਮ ਤੇ ਸਾਡੇ ਰਮਨ ਕੁਮਾਰ ਜੀ ਸਬਜ਼ੀ ਮੰਡੀ ਤੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ, 5100 ਰੁਪਈਆ। 5100 ਰੁਪਈਆ ਸ਼੍ਰੀ ਅਸ਼ੋਕ ਡਾਂਗ ਜੀ, ਮਨੂ ਡਾਂਗ ਜੀ ਲਾਂਬੜੇ ਤੋਂ 5100 ਰੁਪਈਆ ਮਹਾਮਾਈ ਦੇ ਚਰਨਾਂ 'ਚ ਅਰਦਾਸ। 5100 ਰੁਪਈਆ ਸ਼੍ਰੀ ਓਮ ਖਾਸ ਸਟੋਰ ਅੱਡਾ ਲਾਂਬੜਾ, ਉਹਨਾਂ ਦੇ ਪਰਿਵਾਰ ਵੱਲੋਂ ਅਰਦਾਸ ਹੈ, 5100 ਰੁਪਈਆ। 21,000 ਰੁਪਈਆ ਹੋਰ ਗੁਪਤ ਦਾਨ USA ਤੋਂ, 21,000 ਰੁਪਈਆ USA ਤੋਂ ਗੁਪਤ ਦਾਨ। 11,000 ਰੁਪਈਆ ਸ਼੍ਰੀ ਜਤਿੰਦਰ ਗੁਪਤਾ, ਗੌਰਵ ਗੁਪਤਾ ਜੀ, ਸੌਰਵ ਗੁਪਤਾ ਜੀ, ਇਹਨਾਂ ਦੇ ਪਰਿਵਾਰ ਵੱਲੋਂ 11,000 ਰੁਪਈਆ ਦਾ। 11,000 ਰੁਪਈਆ ਸਵਰਗੀ ਸ਼੍ਰੀ ਅਸ਼ੋਕ ਕੁਮਾਰ ਗੁੰਬਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਚਾਂਦ ਅਰੋੜਾ ਜੀ ਕੈਨੇਡਾ ਤੋਂ 11,000 ਰੁਪਈਆ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ। $100 ਕਰਨ, ਸਵਰਗੀ ਸ਼੍ਰੀ ਮਨੋਹਰ ਲਾਲ ਅਰੋੜਾ ਜੀ ਦੇ ਬੇਟੇ ਕਰਨ, $100 ਕੈਨੇਡਾ ਤੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਰਹੇ, ਮਹਾਮਾਈ ਖੁੱਲੇ ਖਜ਼ਾਨੇ ਬਖਸ਼ੇ।
5100 ਰੁਪਈਆ ਸਾਡੇ ਮੰਡਲੀ ਦੇ ਮੈਂਬਰ ਸੂਰਜ ਪ੍ਰਕਾਸ਼ ਜੀ ਦੇ ਪਰਿਵਾਰ ਵੱਲੋਂ ਕਰਨ ਅਰੋੜਾ ਜੀ, 5100 ਰੁਪਈਆ ਮਾਹੀ ਦੇ ਚਰਨਾਂ 'ਚ ਅਰਦਾਸ। 5100 ਰੁਪਈਆ ਸ਼੍ਰੀਮਤੀ ਜਨਕ ਰਾਣੀ ਜੀ, ਸ਼੍ਰੀ ਸਤਪਾਲ ਜੀ ਅਤੇ ਆਸ਼ੀਸ਼ ਅਗਰਵਾਲ ਜੀ, ਸਾਡੇ ਸੀਏ ਸਾਹਿਬ ਦੇ ਪਰਿਵਾਰ ਵੱਲੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ, 5100 ਰੁਪਈਆ। 2100 ਰੁਪਈਆ ਅਰੋੜਾ ਕੈਰਰ ਜਤਿਨ ਤੇ ਲਾਡੀ ਜੀ, 2100 ਰੁਪਈਆ ਮਹਾਮਾਈ ਦੇ ਚਰਨਾਂ 'ਚ ਅਰਦਾਸ। 11,000 ਰੁਪਈਆ ਵਸਤਰ ਸੇਵਾ। ਮਾਤਾ ਦੇ ਦਰਬਾਰ 'ਚ ਜਿੰਨੇ ਵੀ ਵਸਤਰ ਸਭ ਉਹਨਾਂ ਦੀ ਗੁਪਤ ਦਾਨ ਆਏ ਜੀ। 11,000 ਰੁਪਈਆ ਗੁਪਤ ਦਾਨ, ਜਿੰਨੇ ਵੀ ਦਰਬਾਰ 'ਚ ਵਸਤਰ ਪਏ ਸਭ ਫ੍ਰੀ ਸੇਵਾ ਆਈ ਹੈ ਜੀ। 11,000 ਰੁਪਈਆ ਸਵਰਗੀ ਸ਼੍ਰੀ ਮਨੋਹਰ ਲਾਲ ਗਾਂਧੀ ਜੀ, ਸਾਡੇ ਸੋਨੂ ਜੀ ਦੇ ਪਰਿਵਾਰ ਵੱਲੋਂ ਮੋਨੂ ਜੀ ਇਟਲੀ ਤੋਂ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਲਏ, 11,000 ਰੁਪਈਆ।
11,000 ਰੁਪਇਆ ਸ਼੍ਰੀਮਤੀ ਸੰਦੀਪ ਕੌਰ, ਡਾਟਰ ਆਫ ਗੁਰਮੀਤ ਸਿੰਘ ਜੀ, USA ਵਾਲੇ। 5100 ਰੁਪਇਆ ਸ਼੍ਰੀ ਕ੍ਰਿਸ਼ਨ ਗਰਗ ਜੀ, ਸਨ ਆਫ ਸ਼੍ਰੀ ਦੀਪਕ ਗੁਪਤਾ ਜੀ। 5100 ਰੁਪਇਆ ਸਵਰਗਵਾਸੀ ਸ਼੍ਰੀ ਸੁਭਾਸ਼ ਚੰਦਰ ਜੀ, ਸੈਕਟਰੀ ਜਤਨ ਅਰੋੜਾ, ਸਾਹਿਲ ਅਰੋੜਾ, ਕੈਨੇਡਾ ਵਾਲੇ। 11,000 ਰੁਪਇਆ ਸ਼੍ਰੀਮਤੀ ਸ਼ਿਲਪਾ ਗੁਪਤਾ ਜੀ, ਗੌਰਵ ਗੁਪਤਾ ਜੀ, USA ਵਾਲੇ। 5100 ਰੁਪਇਆ ਸ਼੍ਰੀ ਵਿਕਾਸ ਮਿੱਤਲ, ਸਪੇਨ ਵਾਲੇ। 5000 ਰੁਪਇਆ ਸ਼੍ਰੀ ਮਦਨ ਲਾਲ ਮੋਜੀ ਜੀ, ਇਹਨਾਂ ਦੇ ਪਰਿਵਾਰ ਵੱਲੋਂ ਝੰਡੇ ਦੀ ਸੇਵਾ, ਵਸਤਰਾਂ ਦੀ ਸੇਵਾ, ਹੋਰ ਇਹਨਾਂ ਦੀ ਦੁਕਾਨ ਤੋਂ ਵੀ ਜਿਹੜਾ ਮਰਜ਼ੀ ਸਮਾਨ ਸਾਨੂੰ ਚਾਹੀਦਾ ਮਿਲ ਜਾਂਦਾ, ਫਰੀ ਦੇ ਦਿੰਦੇ, ਜਦੋਂ ਮਰਜ਼ੀ ਲੈ ਆਓ ਜੀ। 5100 ਰੁਪਇਆ ਸਵਰਗਵਾਸੀ ਸ਼੍ਰੀ ਸ਼ਾਦੀ ਰਾਮ ਜੀ ਦੂਆ, ਸ਼੍ਰੀ ਨਰੇਸ਼ ਨੰਨੂ ਜੀ, USA ਵਾਲੇ। 21,000 ਰੁਪਇਆ ਸਵਰਗਵਾਸੀ ਮਾਸਟਰ ਸ੍ਰੀ ਹਰਬੰਸ ਲਾਲ ਜੀ ਗੁਪਤਾ ਦੇ ਪਰਿਵਾਰ ਵੱਲੋਂ ਮਹਾਂਮਾਈ ਦੇ ਚਰਨਾਂ 'ਚ ਆਏ ਆ। ਜਿਸ ਮਨੋਕਾਮਨਾ ਅਰਦਾਸ ਕਰਾਈ, ਮਨੋਕਾਮਨਾ ਪੂਰਨ ਕਰਨਾ, ਮਿਹਰ ਭਰਿਆ ਹੱਥ ਰੱਖਣਾ।
5100 ਰੁਪਇਆ ਮੋਹਨ ਕੁਮਾਰ ਤੇ ਵਿਨੋਦ ਕੁਮਾਰ, ਕਰਨ ਕੁਮਾਰ ਜੀ, ਮੋਹਨ ਮੈਡੀਕਲ ਹਾਲ ਲਾਂਬੜਾ ਵਾਲੇ ਮਹਾਂਮਾਈ ਦੇ ਚਰਨਾਂ 'ਚ ਅਰਦਾਸ ਕਰਾਂਗਾ। ਜਿਸ ਮਨੋਕਾਮਨਾ ਅਰਦਾਸ ਕਰਾਈ, ਮਨੋਕਾਮਨਾ ਪੂਰਨ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਨਗਰ ਖੇੜੇ ਦੀ ਖੈਰ ਰੱਖਣਾ, ਜਿਹਨਾਂ ਖਜ਼ਾਨਿਆਂ ਚੋਂ ਮਾਇਆ ਆਈ ਆ, ਖਜ਼ਾਨੇ ਭਰਪੂਰ ਕਰਨਾ, ਅੰਤਾਂ ਦੇ ਭੰਡਾਰ ਭਰੀ ਰੱਖਣਾ। ਤੇ ਕਰਾ ਸ਼ੇਰਾਂ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਕੱਲ੍ਹ ਜਦੋਂ ਅਸੀਂ ਮੰਦਰ ਦੇ ਵਿੱਚ ਝੰਡੇ ਚੜ੍ਹਾਏ ਆ, ਉਸ ਦੀ ਸੇਵਾ ਸਵਰਗਵਾਸੀ ਸ੍ਰੀ ਓਮ ਪ੍ਰਕਾਸ਼ ਜੀ ਗਾਂਧੀ, ਟਿੰਕੂ ਗਾਂਧੀ, ਸਰਬਜੀਤ ਗਾਂਧੀ, ਅਰਮਨ ਅਨੁਜ USA ਵਾਲੇ, ਅਨੁਜ ਗੋਵਿੰਦਾ, ਝੰਡਿਆਂ ਦੀ ਸੇਵਾ, ਧਵਜਾ ਦੀ ਸੇਵਾ ਇੰਦਰ ਮੋਹਨ ਜੀ, ਧਵਜਾ ਦੀ ਸੇਵਾ ਸ੍ਰੀ ਇੰਦਰ ਮੋਹਨ ਜੀ, ਕਿਸ਼ਮੀ ਲਾਲ ਜੀ ਮੋਹਨ ਜੀ, ਸ੍ਰੀ ਮਦਨ ਲਾਲ ਮੌਜੀ ਜੀ ਦੇ ਪਰਿਵਾਰ ਵੱਲੋਂ ਅਤੇ ਬਸਤਰ ਸੇਵਾ ਸਵਰਗਵਾਸੀ ਸ਼੍ਰੀ ਰਾਧੇ ਸ਼ਾਮ ਦੇ ਪਰਿਵਾਰ ਵੱਲੋਂ। ਅੰਮ੍ਰਿਤਸਰੀ ਕੁਲਚੇ ਜਿਹੜੇ ਤੁਸੀਂ ਕੱਲ੍ਹ ਬੜੇ ਪਿਆਰ ਦੇ ਨਾਲ ਖਾਧੇ ਆ, ਨਾਵਲਟੀ ਜਨਰਲ ਸਟੋਰ ਲਾਂਬੜਾ ਵਾਲੇ ਸ੍ਰੀ ਸੋਮਨਾਥ ਜੀ, ਸ੍ਰੀ ਧਰਮਪਾਲ ਜੀ ਤੇ ਜਸ਼ਪਾਲ ਜੀ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਜਿਹੜਾ ਅੱਜ ਤੁਸੀਂ ਹੁਣ ਤੱਕ ਛਕ ਰਹੇ ਆ। ਹਾਂ, ਮੰਗਲਵਾਰ ਵਾਲੇ ਦਿਨ ਜਦੋਂ ਵੀ ਆਰਤੀ ਹੁੰਦੀ ਆ, ਉਸ ਟਾਈਮ ਜਿਹੜਾ ਪ੍ਰਸ਼ਾਦ ਆ ਇਸ ਪਰਿਵਾਰ ਵੱਲੋਂ ਆਉਂਦਾ। ਸੰਗਰਾਂਦ ਦਾ ਜੋ ਵੀ ਪ੍ਰਸ਼ਾਦ ਦਾ ਸਮਾਨ ਆ, ਉਹ ਇਹਨਾਂ ਦੇ ਪਰਿਵਾਰ ਵੱਲੋਂ ਆਉਂਦਾ। ਜਿਹੜਾ ਮੰਦਰ ਹਮੇਸ਼ਾ ਦੇਸੀ ਘੀ ਦੀ ਜੋਤ ਜਗਦੀ ਆ, ਉਹ ਵੀ ਨਾਵਲਟੀ ਜਨਰਲ ਸਟੋਰ ਦੇ ਪਰਿਵਾਰ ਵੱਲੋਂ ਆਉਂਦੀ ਆ। ਸਵਰਗਵਾਸੀ ਸ੍ਰੀ ਬਲਵੰਤ ਰਾਏ ਜੀ, ਸਵਰਗਵਾਸੀ ਸੁਭਾਸ਼ ਚੰਦਰ ਜੀ, ਸਵਰਗਵਾਸੀ ਸ੍ਰੀ ਮਨੋਹਰ ਲਾਲ ਜੀ ਦੇ ਪਰਿਵਾਰ ਵੱਲੋਂ ਸਮੋਸਿਆਂ ਅਤੇ ਫਰੂਟ ਦੀ ਸੇਵਾ, ਜਿਹੜੀ ਚਾਹ ਦੇ ਨਾਲ ਹੁਣ ਤੁਸੀਂ ਸਮੋਸੇ ਖਾਣੇ ਆ, ਇਹ ਸਾਡੇ ਪਰਿਵਾਰ ਮੰਡਲੀ ਦੇ ਮੈਂਬਰ ਮਨੋਹਰ ਲਾਲ ਜੀ ਵੱਲੋਂ ਲਗਾਇਆ ਜਾਏਗਾ। ਜੋਤ ਤੇ ਬਰਤਨ, 50 ਕਿਲੋ ਭੁਜੀਆ, 100 ਲੀਟਰ ਡੀਜ਼ਲ ਦੀ ਸੇਵਾ ਸ੍ਰੀ ਯਸ਼ਪਾਲ ਮਿੱਤਲ ਜੀ, ਸਨ ਆਫ ਸਵਰਗਵਾਸੀ ਸ੍ਰੀ ਮੇਲਾ ਰਾਮ ਜੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਹੀ ਆ। 100 ਲੀਟਰ ਡੀਜ਼ਲ, 100 ਕਿਲੋ ਭੁਜੀਆ ਬਦਾਨਾ ਸ੍ਰੀ ਮੰਗਤ ਰਾਮ ਮਿੱਤਲ ਜੀ, ਸਨ ਆਫ ਸ੍ਰੀ ਸਵਰਗਵਾਸੀ ਸ੍ਰੀ ਮੇਲਾ ਰਾਮ ਜੀ ਪਰਿਵਾਰ ਵੱਲੋਂ ਅਤੇ ਸਾਰੀ ਦਾਲ ਦੀ ਸੇਵਾ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਲਈ ਇਸ ਪਰਿਵਾਰ ਵੱਲੋਂ ਆਊਗੀ। ਦੋ ਬੋਰੀ ਆਟਾ ਸ੍ਰੀ ਰਾਮ ਕੁਮਾਰ ਗੁਪਤਾ ਜੀ, ਇੱਕ ਟੀਨ ਦੇਸੀ ਘਿਓ ਸ੍ਰੀ ਹਰੀਸ਼ ਗੁਪਤਾ ਜੀ, 10,100 ਰੁਪਏ ਹਰੀਸ਼ ਗੁਪਤਾ ਜੀ ਵੱਲੋਂ। ਹਰ ਸਾਲ ਦੀ ਤਰ੍ਹਾਂ ਛਬੀਲ ਦੀ ਸੇਵਾ ਸਵਰਗਵਾਸੀ ਸ੍ਰੀ ਰਜਿੰਦਰ ਗੁਪਤਾ ਜੀ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਚਾਹ ਦੀ ਸੇਵਾ ਸ੍ਰੀ ਹਰਭਗਵਾਨ ਜੀ ਗੁਪਤਾ ਜੀ ਵੱਲੋਂ, ਬਾਟੇ ਦੇ ਪ੍ਰਸ਼ਾਦ ਦੀ ਸੇਵਾ ਸਵਰਗਵਾਸੀ ਸ੍ਰੀ ਪਵਨ ਮਿੱਤਲ ਜੀ, ਸ੍ਰੀ ਰਕੇਸ਼ ਮਿੱਤਲ ਜੀ ਤੇ ਸ੍ਰੀ ਸਤਪਾਲ ਅਗਰਵਾਲ ਜੀ, ਆਸ਼ੀਸ਼ ਅਗਰਵਾਲ ਜੀ ਸੀਏ ਸਾਹਿਬ। ਦੇਸੀ ਘਿਓ ਦੇ ਕੜਾਹ ਪ੍ਰਸ਼ਾਦ ਦੀ ਸੇਵਾ ਸ੍ਰੀ ਧਰਮਪਾਲ ਮਿੱਤਲ ਜੀ। ਹਰ ਸਾਲ ਦੀ ਤਰ੍ਹਾਂ ਕੰਜਕਾਂ ਦੀਆਂ ਚੁੰਨੀਆਂ ਦੀ ਸੇਵਾ ਸ੍ਰੀ ਸੰਜੇ ਅਗਰਵਾਲ ਜੀ ਅੰਮ੍ਰਿਤਸਰ ਵਾਲੇ। ਠੰਡੇ ਪਾਣੀ ਦੀ ਸੇਵਾ ਸ੍ਰੀ ਵਰਿੰਦਰ ਅਰੋੜਾ ਜੀ, ਅਰੋੜਾ ਬੇਕਰੀ ਵਾਲੇ। ਬਰਫੀ ਦੀ ਸੇਵਾ ਸਵਰਗਵਾਸੀ ਸ੍ਰੀ ਕੇਵਲ ਕ੍ਰਿਸ਼ਨ ਗਾਂਧੀ ਜੀ। ਸ੍ਰੀ ਕੇਵਲ ਕ੍ਰਿਸ਼ਨ ਗਾਂਧੀ ਜੀ ਦਾ ਸਾਡੀ ਧਰਮਸ਼ਾਲਾ ਦੇ ਨਾਲ ਵੀ ਬਹੁਤ ਵੱਡਾ ਲਿੰਕ ਰਿਹਾ, ਬਹੁਤ ਵੱਡਾ ਸਹਿਯੋਗ ਆ ਇਹਨਾਂ ਦਾ। ਸਾਡੀ ਧਰਮਸ਼ਾਲਾ ਜਿਹੜੀ ਚਿੰਤਪੁਰਨੀ ਬਣੀ ਆ, ਉਹਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਠੰਡੇ ਪਾਣੀ ਦੀ ਸੇਵਾ ਵਰਿੰਦਰ ਕੁਮਾਰ ਜੀ ਅਰੋੜਾ ਜੀ, ਬਰਫੀ ਦੀ ਸੇਵਾ ਸਵਰਗਵਾਸੀ ਸ੍ਰੀ ਕੇਵਲ ਕ੍ਰਿਸ਼ਨ ਗਾਂਧੀ ਜੀ ਤੇ ਸਵਰਗਵਾਸੀ ਸ਼੍ਰੀਮਤੀ ਰੇਖਾ ਗਾਂਧੀ ਜੀ। 21 ਕਿਲੋ ਮੱਠੀਆਂ, ਇੱਕ ਟੀਨ ਘਿਓ, ਇਹ ਗੁਫਤ ਦਾਨ ਆਇਆ। ਬਾਟੇ ਦਾ ਪ੍ਰਸ਼ਾਦ ਅਨੁਜ ਵਾਲਾ ਜੀ ਧਰਮਕੋਟ ਵਾਲੇ ਵੱਲੋਂ ਵੀ ਆ। 100 ਪੇਟੀ ਪਾਣੀ ਦੀ ਸੇਵਾ ਸ੍ਰੀ ਪੁਨੀਤ ਗੁਪਤਾ ਜੀ, ਜੀਆ ਗੁਪਤਾ ਜੀ। ਗੱਡੀ ਦੀ ਸੇਵਾ ਮਾਤਾ ਚਿੰਤਪੁਰਨੀ ਦਰਬਾਰ ਜਾਣ ਲਈ ਸ੍ਰੀ ਯਸ਼ਪਾਲ ਮਿੱਤਲ ਜੀ ਵੱਲੋਂ। ਇਹ ਉਹ ਕਿੰਨੇ ਆ ਬੋਲ? 51 ਸੁਭਾਸ਼, 5100 ਰੁਪਇਆ ਸੁਭਾਸ਼ ਜੀ। ਸੁਭਾਸ਼ ਚੰਦਰ ਜੀ USA ਵਾਲੇ ਤੇ ਪਰਿਵਾਰ ਵੱਲੋਂ 5100 ਰੁਪਇਆ ਮਹਾਂਮਾਈ ਦੇ ਚਰਨ ਚ ਆਏ ਆ। ਇਹ ਸੀ ਦਾਨੀ ਸੱਜਣਾ ਦੀ ਲਿਸਟ। ਤੇ ਹੁਣ ਜਿਹੜੇ ਕੱਲ੍ਹ ਦੇ ਲੰਗਰ ਆ, ਪੂਰੀ ਛੋਲਿਆਂ ਦਾ ਲੰਗਰ ਸ੍ਰੀ ਕਸ਼ਮੀਰੀ ਲਾਲ ਜੀ ਅਤੇ ਸ੍ਰੀ ਇੰਦਰ ਮੋਹਨ ਦੇ ਪਰਿਵਾਰ ਵੱਲੋਂ, ਜਿਹੜਾ ਸਵੇਰੇ ਤੁਸੀਂ ਇੱਥੋਂ ਮੰਦਰੋਂ ਤੁਰਨ ਲੱਗਣਾ। ਇੱਧਰ ਸੁਣ ਪਹਿਲਾਂ, ਇੱਧਰ ਸੁਣ। ਕਸ਼ਮੀਰੀ ਲਾਲ ਪਰਿਵਾਰ ਵੱਲੋਂ, ਮੈਨੂੰ ਬੋਲਣਾ ਤੇ ਪਹਿਲਾਂ ਉਹਨੂੰ ਸੁਣ ਲੱਗੀ ਜਾਂਦਾ। ਫਰੂਟ ਲੰਗਰ ਸਵਰਗਵਾਸੀ ਅਜੇ ਕੁਮਾਰ ਜੀ ਢੁਆਨੀ, ਤੁਸ਼ਾਰ ਢੁਆਨੀ ਮੁੱਖ ਸੇਵਾਦਾਰ। ਪੇਟੀ ਦਾ ਲੰਗਰ ਸ੍ਰੀ ਹਰਿਕ੍ਰਿਸ਼ਨ ਮਿੱਤਲ ਜੀ ਪਰਿਵਾਰ ਵੱਲੋਂ, ਸ੍ਰੀ ਹਰੀਸ਼ ਕੁਮਾਰ ਅਰੋੜਾ ਜੀ, ਜਤਨ ਤੇ ਲਾਡੀ ਜੀ ਵੱਲੋਂ। ਕੋਲਡ ਡਰਿੰਕ ਦਾ ਲੰਗਰ, ਕੜ੍ਹੀ ਚਾਵਲ ਦਾ ਲੰਗਰ ਸ੍ਰੀ ਹਰਜਿੰਦਰ ਕੁਮਾਰ ਸੂਰਜ ਪਾਰੁਲ ਵੱਲੋਂ। ਭਗਵਾਨ ਸ੍ਰੀ ਵਾਲਮੀਕ ਮੰਦਰ ਕਮੇਟੀ ਵੱਲੋਂ ਕੁਲਫੀਆਂ ਦੀ ਸੇਵਾ ਸ੍ਰੀ ਰਜਿੰਦਰ ਕੁਮਾਰ ਕਰਿਆਨਾ ਸਟੋਰ ਵਾਲੇ ਕੁਲਫੀਆਂ ਦੀ ਸੇਵਾ। ਖੀਰ ਦਾ ਲੰਗਰ ਸਵਰਗਵਾਸੀ ਵਿਜੇ ਕੁਮਾਰ ਸ਼ਰਮਾ ਜੀ ਦੇ ਪਰਿਵਾਰ ਵੱਲੋਂ। ਠੰਡੀ ਮਿੱਠੀ ਲੱਸੀ ਸ੍ਰੀ ਰਜਿੰਦਰ ਤੇ ਮਨੋਜ ਗਾਂਧੀ ਦੇ ਪਰਿਵਾਰ ਵੱਲੋਂ। ਆਉਣ ਦੱਸ ਕੀ ਕਹਿਣਾ?
ਇਹਦੇ ਵੱਲ ਲੱਡੂ। ਸਭ ਤੋਂ ਪਹਿਲਾਂ ਨਾ ਜਦੋਂ ਸਟਾਰਟ ਕਰਨਾ।
ਸਭ ਤੋਂ ਪਹਿਲਾਂ ਜਦੋਂ ਉੱਥੋਂ ਤੁਰਨਾ ਜੀ ਝੰਡਾ ਲੈ ਕੇ, ਅਮਨਦੀਪ ਮਿੱਤਲ ਜੀ, ਅਮਨਦੀਪ ਦੇ ਮਿੱਤਲ ਜੀ, ਸਵਰਗਵਾਸੀ ਨਿਰੰਜਨ ਦਾਸ ਜੀ ਅਗਰਵਾਲ, ਜੋ ਕਿ ਸਾਡੇ ਮੰਡਲੀ ਦੇ ਕਿਸੇ ਟਾਈਮ ਦੇ ਪ੍ਰਧਾਨ ਸਨ, ਉਹਨਾਂ ਦੇ ਪਰਿਵਾਰ ਵੱਲੋਂ ਲੱਡੂਆਂ ਦੀ ਸੇਵਾ।
ਬਾਅਦ 'ਚ, ਉਸ ਤੋਂ ਬਾਅਦ ਜਦੋਂ ਸਾਰਿਆਂ ਨੂੰ ਘੁੰਮ ਕੇ ਆਉਣਾ, ਇੱਥੇ ਕੁਲਫੀਆਂ ਦੀ ਸੇਵਾ।
ਉਸ ਤੋਂ ਬਾਅਦ ਸਾਰਿਆਂ ਨੇ ਘੁੰਮ ਕੇ ਆਉਣਾ, ਕੁਲਫੀਆਂ ਦਾ ਲੰਗਰ ਇੱਥੇ ਤੁਹਾਨੂੰ ਅਮਨਦੀਪ ਮਿੱਤਲ ਜੀ ਵੱਲੋਂ। ਮੱਥਾ ਵੀ ਟਿਕਾਇਆ ਜਾਊਗਾ ਚਿੰਤਪੁਰਨੀ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਹੋਣਗੀਆਂ, ਜਿੰਨੀਆਂ ਵੀ ਸੰਗਤਾਂ ਜਾਣਗੀਆਂ, ਸਾਰਿਆਂ ਦਾ ਮੱਥਾ ਚਿੰਤਪੁਰਨੀ ਜਾ ਕੇ ਟਿਕਾਉਣਗੇ। ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ।
ਗੌਤਮ ਮੋਹਨ ਦੇ ਉੱਤੇ ਕੋਲਡ ਡਰਿੰਕ ਲਾਣੀ ਰੋਡ ਦੇ ਉੱਤੇ ਕੋਲਡ ਡਰਿੰਕ ਲਾਂਬੜੇ ਯਾਰ, ਆਹੋ, ਉੱਥੇ ਕੋਲਡ ਡਰਿੰਕ ਮੇਰੇ ਵੱਲੋਂ ਹੀ ਆ ਉੱਥੇ।
ਕੁਲਫੀਆਂ ਦਾ ਲੰਗਰ, ਇੱਕ ਹੋਰ ਸਾਡੇ ਕੁਰਕੁਰਿਆਂ ਦਾ ਲੰਗਰ ਸਾਡੇ ਸੰਜੀਵ ਕੁਮਾਰ ਖੁਰਾਣਾ ਜੀ ਦੇ ਪਰਿਵਾਰ ਵੱਲੋਂ। ਲਾਂਬੜੇ ਜਾ ਕੇ ਸਾਡੇ ਅਮਨਦੀਪ ਮਿੱਤਲ ਜੀ ਠੰਡੇ ਵੀ ਪਿਲਾਉਣਗੇ ਤੁਹਾਨੂੰ। ਗੌਤਮ ਮੋਹਨ ਜੀ, ਹਾਂ, ਗੌਤਮ ਮੋਹਨ ਜੀ ਦੇ ਪਰਿਵਾਰ ਵੱਲੋਂ ਅਮਨਦੀਪ ਮਿੱਤਲ ਜੀ ਠੰਡੇ ਪਿਲਾਉਣਗੇ। ਠੀਕ ਆ, ਠੀਕ ਆ। ਇਹ ਸੀ ਸਾਡੇ ਕੱਲ੍ਹ ਦੇ ਲੰਗਰਾਂ ਦੀ ਲਿਸਟ। ਤੇ ਹੁਣ ਤੁਹਾਡੇ ਸਾਹਮਣੇ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਮਸ਼ਹੂਰ ਕਲਾਕਾਰ ਸ੍ਰੀ ਫਿਰੋਜ਼ ਖਾਨ ਜੀ ਮਹਾਮਾਈ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਾਉਣ ਵਾਸਤੇ ਆ ਚੁੱਕੇ ਆ। ਸੋ ਸਾਰੀਆਂ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ, ਬੈਠ ਜਾਓ, ਕਿਉਂ ਬੈਠ ਕੇ ਜੋ ਆਨੰਦ ਆਉਂਦਾ, ਉਹ ਖੜ੍ਹੇ ਹੋ ਕੇ ਆਨੰਦ ਨਹੀਂ ਆਉਣਾ, ਕਿਉਂਕਿ ਘੰਟੇ 2 ਘੰਟੇ ਦਾ ਪ੍ਰੋਗਰਾਮ ਤਾਂ ਨਹੀਂ ਇਹ। ਪ੍ਰੋਗਰਾਮ ਤਾਂ ਪਤਾ ਨਹੀਂ ਕਿੰਨੀ ਦੇਰ ਤੱਕ ਇਹਨਾਂ ਨੇ ਕਰਨਾ, ਲੇਕਿਨ ਫਿਰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ, ਤਾਂ ਜੋ ਤੁਸੀਂ ਇਹਨਾਂ ਭੇਟਾਂ ਦਾ ਆਨੰਦ ਮਾਣ ਸਕੋ। ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਇਹਨਾਂ ਸਾਰਿਆਂ ਭਗਤਾਂ ਦਾ, ਜਿਨ੍ਹਾਂ ਨੇ ਮਹਾਮਾਈ ਦੇ ਚਰਨਾਂ 'ਚ ਅਰਦਾਸਾਂ ਕਰਾਈਆਂ, ਲੰਗਰ ਲਵਾਉਣੇ ਆ, ਇੱਕ ਵਾਰੀ ਸਾਰੀਆਂ ਸੰਗਤਾਂ ਹੱਥ ਜੋੜ ਕੇ ਖੜੇ ਉੱਪਰ ਕਰਕੇ ਮਹਾਮਾਈ ਦਾ ਜੈਕਾਰਾ ਬੋਲੋ। ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਤਰਸੇਮ ਲਾਲ ਜੀ 500 ਰੁਪਇਆ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾ ਗਿਆ। ਜਿਸ ਮਨੋਕਾਮਨਾ ਅਰਦਾਸ ਕਰਾਈ, ਮਨੋਕਾਮਨਾ ਪੂਰਨ ਕਰਨਾ, ਮਿਹਰ ਭਰਿਆ ਹੱਥ ਰੱਖਣਾ। ਤੇ ਹੁਣ ਤੁਹਾਡੇ ਸਾਹਮਣੇ ਫਿਰੋਜ਼ ਖਾਂ ਐਂਡ ਪਾਰਟੀ ਮਹਾਮਾਈ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਾਉਣ ਵਾਸਤੇ ਆ ਗਏ ਆ। ਫਿਰੋਜ਼ ਖਾਨ ਜੀ, ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ।